ਬਾਬਿਆਂ ਦੀ।
ਅੱਛਾ, ਉਹ ਤਸਵੀਰ ਕਿਹਨਾਂ ਦੀ ਆ?
ਮਾਤਾ ਭਾਗੋ ਦੀ।
ਮਾਈ ਭਾਗੋ ਦੀ, ਠੀਕ ਹੈ। ਆ ਮਾਤਾ ਭਾਗ ਕੌਰ ਦੀ ਤਸਵੀਰ ਆ ਨਾ?
ਹਾਂਜੀ।
Very good. ਪੂਰੀ ਝਲਕ ਆ Punjab ਦੀ ਨਾ ਵਿਖਾਈ ਗਈ ਆ।
ਪੂਰੀ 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 ਝਲਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਣੇ ਆ Punjab ਦੀ ਝਾਕੀ, ਜੋ ਕਿ ਜ਼ਿਲ੍ਹਾ ਤਰਨਤਾਰਨ ਲਾਗੇ ਪੱਟੀ ਉੱਥੇ ਪਹੁੰਚ ਚੁੱਕੀ ਹੈ ਤੇ ਤੁਹਾਨੂੰ ਦਿਖਾਉਣੇ ਆ Punjab ਦੀ ਝਾਕੀ। ਵਾਹ ਜੀ ਵਾਹ ਜੀ ਵਾਹ। ਮਦਨ ਲਾਲ ਢੀਂਗਰਾ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਸ਼ਹੀਦ ਸੁਖਦੇਵ ਸਿੰਘ। ਵਾਹ ਜੀ ਵਾਹ। ਲਾਲ ਹਰਦਿਆਲ, ਸਰਦਾਰ ਅਜੀਤ ਸਿੰਘ, ਬਾਬਾ ਖੜਕ ਸਿੰਘ। ਵਾਹ ਜੀ, ਦੇਖੋ Punjab ਦੀ ਝਾਕੀ। ਕਾਮਾਗਾਟਾ ਮਾਰੂ ਦੀ ਘਟਨਾ। ਲਓ ਜੀ, ਆਪਣੇ ਦੇਖੋ Punjab. ਲਓ ਜੀ, ਸਿੱਖ ਰਾਜ, ਆਪਣੇ Punjab di ਝਲਕ। ਵੇਖੋ, ਬਹੁਤ ਵਧੀਆ। ਸ਼ੁਭ ਕਰਮਨ ਤੇ ਕਬੂ ਨਾ ਡਰੋ। ਲਓ ਵੀ Punjab ਦਾ ਕਲਚਰ, ਪੂਰਾ ਮਾਹੌਲ ਬਣਾਇਆ ਕਿ Punjab ਦਾ ਰੰਗ ਦਿਖਾਇਆ ਗਿਆ ਸਾਰਾ ਇਹਦੇ ਵਿੱਚ। ਬਹੁਤ ਵਧੀਆ।
ਲਓ ਵੀ ਦੇਖੋ Punjab. ਕਿੱਡਾ ਵਧੀਆ ਮਾਹੌਲ ਬਣਿਆ। ਸਾਰਾ Punjab ਦਾ ਨਕਸ਼ਾ ਬਣਿਆ ਕੇ ਤੇ ਬਹੁਤ ਵਧੀਆ ਲੱਗ ਰਿਹਾ। ਆਪਣਾ ਤਿਰੰਗਾ। ਵਾਹ ਵਾਹ।
ਬਾਬਿਆਂ ਦੀ।
ਅੱਛਾ, ਉਹ ਤਸਵੀਰ ਕਿਹਨਾਂ ਦੀ ਆ?
ਮਾਤਾ ਭਾਗੋ ਦੀ।
ਮਾਈ ਭਾਗੋ ਦੀ, ਠੀਕ ਹੈ ਜੀ। ਮਾਈ ਭਾਗੋ ਕੰਮ ਗੁੱਟ ਮਾਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਦੇਖੋ Punjab ਦੇ ਰੰਗ। ਹਾਂਜੀ ਬਿੱਟੂ ਜੀ, ਲੱਗੀਆਂ ਡਿਊਟੀਆਂ? ਡਿਊਟੀਆਂ ਨਿਭਾ ਰਹੇ?
ਹਾਂਜੀ ਹਾਂਜੀ।
ਚਲੋ ਵਧੀਆ। ਆ ਮਾਤਾ ਭਾਗ ਕੌਰ ਦੀ ਤਸਵੀਰ ਆ ਨਾ?
ਹਾਂਜੀ ਹਾਂਜੀ।
Very good. ਪੂਰੀ ਝਲਕ ਆ Punjab ਦੀ ਨਾ ਵਿਖਾਈ ਗਈ ਆ।
ਪੂਰੀ ਪੂਰੀ ਝਲਕ।